ਹੈ ਇਰਾਦਾ ਗੱਭਰੂ ਡੱਕਣ ਦਾ। ਆ ਮੁਸ਼ਕੀ ਜਿਹਾ ਰੰਗ, ਇਹ ਮੇਰੇ ਮੁਸ਼ਕੀ ਜਿਹੇ ਰੰਗ ਤੇ ਨਾ ਜਾਈਂ ਤੇ ਬਾਂਹ ਮੈਨੂੰ ਚੰਨ ਆਖਦੀ। ਓ ਬੱਲੇ, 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 ਬੱਲੇ। ਹਟੀ ਪਾਸੇ, ਹਟੀ ਪਾਸੇ, ਹਟੀ ਪਾਸੇ, ਹਟੀ ਪਾਸੇ, ਹਟੀ ਪਾਸੇ ਗੱਭਰੂ ਨੂੰ ਭਾਈ।
ਪਿੰਡ ਆ ਮੁੰਡੇ ਦਾ, ਅਮਰਤ ਤੂੰਬੜ ਭਰਨ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਰਾਜੂ ਭਾਊ ਧਾਂਗੇ ਵਾਲਾ, ਜਾਂ ਫਿਰ ਹੁਣ ਦੇਖਾਂਗੇ ਖਾਨੋ ਵਾਲੀਆ। ਆਓ ਮੇਰੇ ਮਿੱਤਰੋ, ਦੁਆਬੇ ਵਾਲਾ ਹੁੰਦੀ ਬੱਲੇ ਬੱਲੇ, ਪਰ ਮੁੰਡਾ ਹੱਥ ਨਹੀਂ ਧਰਾਉਂਦਾ। ਲੋਕੋ ਜ਼ਿਲ੍ਹੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਪਾਸੇ ਪ੍ਰਿੰਸ ਆਏ ਮੇਰੇ ਮਿੱਤਰੋ, ਕਾਰੀ ਸਾਰੀ ਦੀ ਧਰਤੀ ਦਾ ਪ੍ਰਿੰਸ, ਇੱਕ ਪਾਸੇ ਗਗਨ, ਇੱਕ ਪਾਸੇ ਦੁਆਬੇ ਵਾਲਾ, ਇੱਕ ਪਾਸੇ
ਬੱਲੇ ਬੱਲੇ ਕਰਾਤੀ ਆ ਪ੍ਰਿੰਸ। ਕੋਈ ਗੱਲ ਨਹੀਂ ਪੁੱਤ, ਬੰਦਾ ਫੇਰ ਆਊਗਾ।
ਆਹ ਸਾਹਮਣੇ ਪਈ ਕਬੱਡੀ ਤੇ ਆਹ ਲੋਹਾਰੇ ਵਾਲਾ ਫੱਕਰਾਂ ਦੀ ਧਰਤੀ ਤੋਂ। ਆਹ ਚੱਕ, ਆਹ ਚੱਕ, ਬੱਲੇ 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 ਬੱਲੇ। ਆਹ ਲੋਹਾਰੇ ਵਾਲਾ ਕਹਿੰਦਾ ਖੜ ਖੜ ਵੇਂਹਦੇ ਲੋਕੀ ਸਾਹਣ ਜੱਟ ਨੂੰ।
ਇੱਕ ਪਾਸੇ ਹਰਖੋ ਵਾਲੀਆ ਬਿੰਦੂ।
ਗੁਰਜੋਤ ਤੇ ਸ਼ੁਭ ਮਾਣੇ ਵਾਲੀਆ, ਗੁਰਜੋਤ ਤੇ ਸ਼ੁਭ ਮਾਣੇ ਵਾਲੀਆ ਕਹਿੰਦੇ ਆ। ਸਾਹਮਣੇ ਦੂਜੇ ਪਾਸੇ ਤੁਹਾਡਾ ਯਾਰ ਛੋਟਾ ਅੰਬੂ, ਆਹ ਦਾਰਾਪੁਰੀਆ, ਦਾਰਾਪੁਰੀਆ, ਪਰ ਕਾਕਾ ਕਿੱਥੇ ਰੁਕਣਾ ਮੇਰੇ ਮਿੱਤਰੋ, ਕਾਕੇ ਦੇ ਪਿੰਡ ਦਾ ਆ ਵੀ ਮੁੰਡਾ ਵੱਡੇ ਵੱਡੇ ਮੱਲ ਡੱਕਦਾ। ਇਹ ਕੌਣ ਹੈ? ਇਹ ਕੋਟ ਸੁਖੀ ਵਾਲਾ ਧੰਮੂ। ਦੂਜਾ ਅੰਬੂ, ਆਓ ਮੇਰੇ ਮਿੱਤਰੋ, ਦੂਜਾ ਅੰਬੂ। ਬੱਲੇ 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 ਬੱਲੇ। ਕਿੱਥੇ ਰੁਕਦਾ? ਕਿ ਫਿਰੋਜ਼ਪੁਰੀਏ, ਆਓ ਕਹਿੰਦੇ ਘੱਟ ਨਹੀਂ ਕਹਾਉਂਦੇ ਕਿਸੇ ਤੋਂ ਕਿ
ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਹਾਂ ਪਿੰਡ ਕਮੱਗਰ, ਜ਼ਿਲ੍ਹਾ ਫਿਰੋਜ਼ਪੁਰ ਦੀਆਂ, ਜਿੱਥੇ ਕਿ 4 ਅਗਸਤ ਅਤੇ 5 ਅਗਸਤ ਨੂੰ ਪੀਰ ਬਾਬਾ ਭੱਖੜ ਸ਼ਾਹ ਜੀ ਦੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਡਾਕਟਰ ਦਲਜੋਤ ਹਵਨ ਕੰਬੋਜ, ਸਰਪੰਚ ਪਿੰਡ ਕਮੱਗਰ, ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ ਫਿਰੋਜ਼ਪੁਰ ਜਰਨੈਲ ਸਿੰਘ ਕਮੱਗਰ, ਚੰਨਣ ਸਿੰਘ, ਪੂਰੀ ਗ੍ਰਾਮ ਪੰਚਾਇਤ ਨਗਰ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਗਿਆ। 4 ਅਗਸਤ ਨੂੰ ਤੀਆਂ ਦਾ ਤਿਉਹਾਰ ਮਨਾਇਆ ਗਿਆ ਬੜੇ ਵਧੀਆ ਤਰੀਕੇ ਦੇ ਨਾਲ, ਤੇ ਨਾਲ ਹੀ ਇਸ ਤੋਂ ਅੱਗੇ ਜੇਕਰ ਗੱਲ ਕਰੀਏ ਤਾਂ 5 ਅਗਸਤ ਨੂੰ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਗਿਆ। ਸ਼ਾਮਾਂ ਨੂੰ ਕਬੱਡੀ ਦਾ ਸ਼ੋਅ ਮੈਚ ਕਰਵਾਇਆ ਗਿਆ। ਇਸ ਕਬੱਡੀ ਦੇ ਸ਼ੋਅ ਮੈਚ ਵਿੱਚ ਮਾਲਵੇ ਤੇ ਦੁਆਬੇ ਦਰਮਿਆਨ ਜਿਹੜਾ ਇਹ ਕਬੱਡੀ ਦਾ ਸ਼ੋਅ ਮੈਚ ਕਰਵਾਇਆ ਗਿਆ। ਮਾਲਵੇ ਦੀ ਟੀਮ ਜਿਹੜਾ ਜੇਤੂ ਰਹੀ ਇਸ ਕਬੱਡੀ ਦੇ ਸ਼ੋਅ ਮੈਚ ਦੇ ਵਿੱਚ। ਕਮੈਂਟੇਟਰਾਂ ਦੀ ਗੱਲ ਕਰਦੇ ਹਾਂ ਤਾਂ ਮਾਲਵੇ ਦੀ ਪ੍ਰਸਿੱਧ ਜੋੜੀ ਗੁਰਚਰਨ ਸਨੇਰ, ਰਾਜ ਮਿਹਰ ਸਿੰਘ ਵਾਲਾ ਤੇ ਮੰਦਰ ਮਹਾਰਾਜ ਕੇ ਨੇ ਕਮੈਂਟਰੀ ਦੀ ਭੂਮਿਕਾ ਨਿਭਾਈ। ਸੋ ਹੋਰ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਪੀਰ ਬਾਬਾ ਭੱਖੜ ਸ਼ਾਹ ਦੀ ਯਾਦ ਵਿੱਚ ਹਰ ਸਾਲ ਮੇਲਾ ਕਰਾਉਂਦੇ ਹਾਂ।
ਜੋ 21 ਸਾਉਣ 5 ਅਗਸਤ ਨੂੰ ਹੁੰਦਾ ਹਰ ਸਾਲ। ਇਸ ਵਾਰ ਅਸੀਂ ਇੱਕ ਨਵਾਂ ਉਪਰਾਲਾ ਕੀਤਾ ਧੀਆਂ ਨੂੰ ਰੁਤਬਾ ਦੇਣ ਲਈ, ਧੀਆਂ ਦਾ ਮਾਣ ਚੱਕਣ ਲਈ। ਇਸ ਵਾਰ ਅਸੀਂ ਇੱਕ 4 ਅਗਸਤ ਨੂੰ ਦਿਨ ਸੋਮਵਾਰ ਤੀਆਂ ਦਾ ਤਿਉਹਾਰ ਵੀ ਮਨਾਇਆ ਗਿਆ, ਜਿੱਥੇ ਅਸੀਂ ਸਾਰੀਆਂ ਪਿੰਡ ਦੀਆਂ ਨੂੰਹਾਂ ਧੀਆਂ, ਜੋ ਭਾਵੇਂ ਬਜ਼ੁਰਗ ਵੀ ਸੀ, ਉਹਨਾਂ ਨੂੰ ਵੀ ਬੁਲਾਇਆ ਸਾਰਿਆਂ ਨੂੰ। ਤਾਂ ਅਸੀਂ ਵਿਸ਼ੇਸ਼ ਤੌਰ ਤੇ ਜਿਹੜੀਆਂ ਨੂੰਹਾਂ ਨੇ, ਜੋ ਸਾਡੇ ਪਿੰਡ ਦੀਆਂ ਨੂੰਹਾਂ ਨੇ, ਜਿਨ੍ਹਾਂ ਨੇ ਪਿਛਲੇ 1 ਸਾਲ ਦੇ ਦਰਮਿਆਨ ਧੀ ਰਾਣੀਆਂ ਨੂੰ ਜਨਮ ਦਿੱਤਾ, ਜਿਹੜੀਆਂ ਸਾਡੀਆਂ ਨੂੰਹ ਰਾਣੀਆਂ ਨੇ ਧੀ ਰਾਣੀਆਂ ਨੂੰ ਜਨਮ ਦਿੱਤਾ, ਵਿਸ਼ੇਸ਼ ਤੌਰ ਤੇ ਅਸੀਂ 21 ਉਹ ਬੀਬੀਆਂ ਨੂੰ ਸਨਮਾਨਿਤ ਕੀਤਾ। ਅੱਜ ਅਸੀਂ ਪੀਰ ਬਾਬਾ ਭੱਖੜ ਸ਼ਾਹ ਦੀ ਯਾਦ ਵਿੱਚ ਮੇਲਾ ਮਨਾਇਆ। ਤਾਂ ਸੁਬਾਹ ਤੋਂ ਕਲਚਰ ਪ੍ਰੋਗਰਾਮ, ਪਹਿਲਾਂ ਬਿੱਲੇ ਮਾਣਿਆਂ ਵਾਲੀਆ ਦੁਗਾਣਾ ਜੋੜੀ, ਉਹਨਾਂ ਨਾਲ ਮੈਡਮ ਪੁਸ਼ਪਿੰਦਰ ਜੀ ਤੇ ਬਾਅਦ ਚ ਬੀਬਾ ਜਸਵਿੰਦਰ ਬਰਾੜ ਜੀ ਨੇ ਕਲਚਰ ਪ੍ਰੋਗਰਾਮ ਲਾ ਕੇ ਸੰਗਤਾਂ ਨੂੰ ਵਿਰਸੇ ਨਾਲ ਜੋੜਿਆ। ਪੰਜਾਬੀ ਵਿਰਸੇ ਨਾਲ ਜੋੜਨ ਲਈ ਅਸੀਂ ਕਬੱਡੀ ਟੂਰਨਾਮੈਂਟ ਵੀ ਕਰਾਇਆ, ਜਿਹਦੇ ਵਿੱਚ ਦੁਆਬਾ ਤੇ ਮਾਲਵੇ ਦੀਆਂ ਟੀਮਾਂ ਦਰਮਿਆਨ ਮੈਚ ਖੇਡਿਆ ਗਿਆ। ਬਹੁਤ ਹੀ ਵਧੀਆ ਮੈਚ ਸੀ। ਸਾਰਾ ਦਿਨ ਰੰਗਾ ਰੰਗ ਪ੍ਰੋਗਰਾਮ, ਸੱਭਿਆਚਾਰਕ ਪ੍ਰੋਗਰਾਮ ਜਾਰੀ ਰਿਹਾ। ਇਲਾਕੇ ਵਿੱਚੋਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਬਾਬਾ ਜੀ ਦੀ ਦਰਗਾਹ ਤੇ ਮੱਥਾ ਟੇਕਿਆ ਤੇ ਕਲਾਕਾਰਾਂ ਨੂੰ ਸੁਣਿਆ, ਕਬੱਡੀ ਨੂੰ ਦੇਖਿਆ। ਇਹ ਇੱਕ ਸਾਡਾ ਉਪਰਾਲਾ ਧੀਆਂ ਨੂੰ ਨਾਂ ਉੱਚਾ ਚੱਕਣ ਲਈ, ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਅਸੀਂ ਇਹ ਸਾਰਾ ਪ੍ਰੋਗਰਾਮ ਟੂਰਨਾਮੈਂਟ ਕਰਾਇਆ। ਅਸੀਂ ਸਮੂਹ ਇਲਾਕਾ ਨਿਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦੇ ਹਾਂ, ਜੀ ਆਇਆਂ ਆਖਦੇ ਹਾਂ ਜੋ ਸਾਡੇ ਇਸ ਪ੍ਰੋਗਰਾਮ ਵਿੱਚ ਕੱਲ੍ਹ ਵੀ ਤੇ ਅੱਜ ਵੀ ਸ਼ਾਮਲ ਹੋਏ ਆ। ਧੰਨਵਾਦ।
ਹਾਂਜੀ ਵੀਰ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ। ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ ਕਿ ਅਸੀਂ ਬੱਚੀਆਂ ਨੂੰ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ ਇਸ ਵੇਲੇ, ਇਹ ਚਾਹੀਦਾ ਆਮ ਪਿੰਡਾਂ ਨੂੰ। ਤੇ ਬਹੁਤ ਵਧੀਆ ਲੱਗਾ ਕਿ ਕਬੱਡੀ ਦੇ ਨਾਲ ਨਾਲ 4 ਤਰੀਕ ਨੂੰ ਇਹਨਾਂ ਨੇ ਤੀਆਂ ਦਾ ਤਿਉਹਾਰ ਮਨਾਇਆ, ਕਿਉਂਕਿ ਇਹਨਾਂ ਦੀ ਜਿਹੜੀ ਨੂੰਹ ਰਾਣੀ ਹੈ, ਉਹ ਸਰਪੰਚ ਵੀ ਆ ਪਿੰਡ ਦੀ, ਤੇ ਹੁਣ ਇੱਕ ਬਹੁਤ ਵੱਡਾ ਅਹੁਦਾ ਮਿਲ ਗਿਆ, ਜਿਹੜਾ ਜ਼ਿਲ੍ਹਾ ਪ੍ਰਧਾਨ ਦਾ ਅਹੁਦਾ, ਜਿਹੜਾ ਆਮ ਆਦਮੀ ਪਾਰਟੀ ਨੇ ਇਹਨਾਂ ਦੀ ਨੂੰਹ ਰਾਣੀ ਨੂੰ ਦਿੱਤਾ। ਸੋ ਉਹਨਾਂ ਨੇ ਤੀਆਂ ਦਾ ਤਿਉਹਾਰ ਕਰਾਇਆ ਤੇ ਤੀਆਂ ਦੇ ਤਿਉਹਾਰ ਦੇ ਵਿੱਚ ਇਸ਼ਤਿਹਾਰ ਤੇ ਮੈਂ ਪੜ੍ਹਿਆ ਸੀਗਾ ਕਿ ਤੀਆਂ ਦੇ ਤਿਉਹਾਰ ਦੇ ਵਿੱਚ ਜਿਹੜੀਆਂ ਬੱਚੀਆਂ ਨੇ ਜਨਮ ਲਿਆ, ਉਹਨਾਂ ਬੱਚੀਆਂ ਨੂੰ ਵਿਸ਼ੇਸ਼ ਸਨਮਾਨ ਕੀਤਾ ਗਿਆ। ਇੱਕ ਵਾਰੀ ਤਾੜੀ ਮਾਰ ਦਿਓ ਖੁੱਲ੍ਹ ਕੇ ਜ਼ੋਰਦਾਰ। ਬਹੁਤ ਬਹੁਤ ਧੰਨਵਾਦ। ਬਹੁਤ ਵੱਡੀ ਸੋਚ ਹੈ ਇਸ ਨਗਰ ਦੀ ਤੇ ਸਾਰੀਆਂ ਕਮੇਟੀਆਂ ਜਿਹੜੀਆਂ ਰਲ ਮਿਲ ਕੇ ਇਦਾਂ ਦੇ ਉਪਰਾਲੇ ਕਰਨ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਬਾਬਾ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 4 ਤਰੀਕ ਨੂੰ ਜੋ ਅਸੀਂ ਤੀਆਂ ਦਾ ਪ੍ਰੋਗਰਾਮ ਕੀਤਾ ਸਾਡੇ ਨਗਰ ਦੇ ਵਿੱਚ, ਬੜਾ ਹੀ ਬਹੁਤ ਵਧੀਆ ਢੰਗ ਦੇ ਨਾਲ ਧੀਆਂ ਨੇ ਆਣ ਕੇ ਉਹਦੇ ਵਿੱਚ ਯੋਗਦਾਨ ਪਾਇਆ। ਭਾਵੇਂ ਉਹਦੇ ਵਿੱਚ ਬਜ਼ੁਰਗ ਬੀਬੀਆਂ ਵੀ ਸੀ, ਪਿੰਡ ਦੀਆਂ ਨੂੰਹਾਂ ਸੀ, ਵਿਆਹੀਆਂ ਹੋਈਆਂ ਧੀਆਂ ਜਿਹੜੀਆਂ, ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਈਆਂ ਸੀ। ਅੱਜ ਦਾ ਪ੍ਰੋਗਰਾਮ ਜਿਹੜਾ 5 ਤਰੀਕ ਦਾ ਸੀ, 21 ਸਾਉਣ ਦਾ, ਇਹ ਬਾਬਾ ਭੱਖੜ ਸ਼ਾਹ ਜੀ ਦਾ ਜੋੜ ਮੇਲਾ 1947 ਤੋਂ ਲੈ ਕੇ ਅਸੀਂ ਮਨਾ ਰਹੇ ਹਾਂ। ਸਾਡਾ ਪਿੰਡ ਦਾ ਇੱਕ ਬਹੁਤ ਕਰਮਾਂ ਵਾਲਾ ਪਿੰਡ ਏ, ਜਿਹੜੇ ਇਸ ਮੇਲੇ ਨੂੰ ਹਰ ਸਾਲ ਨੂੰ, ਹਰ ਸਾਲ ਦੇ ਵਿੱਚ ਹੀ ਚੰਗੀ ਤਰ੍ਹਾਂ ਭੂਮਿਕਾ ਦੇ ਨਾਲ ਨਿਭਾਉਂਦੇ ਨੇ। ਕਲਚਰ ਪ੍ਰੋਗਰਾਮ ਬਹੁਤ ਵਧੀਆ, ਹਰ ਇੱਕ ਕਲਾਕਾਰ ਨੂੰ ਅਸੀਂ ਚਾਰ ਵਾਰੀ ਸਾਡੇ ਕੋਲੇ ਜਿਹੜੀ ਅੱਜ ਮੈਡਮ ਸੀਗੀ ਜਸਵਿੰਦਰ ਬਰਾੜ, ਉਹ ਚੌਥੀ ਵਾਰ ਅੱਜ ਸਾਡੇ ਪਿੰਡ ਦੇ ਵਿੱਚ ਆਈ ਹੈ। ਬਹੁਤ ਵਧੀਆ ਉਹਨੇ ਅੱਜ ਸਾਡੇ ਪਿੰਡ ਨੂੰ ਨਿਵਾਜਿਆ, ਬੜੇ ਵਧੀਆ ਉਹਨੇ ਪ੍ਰੋਗਰਾਮ ਕੀਤਾ। ਸਾਡੇ ਬਿਲਕੁਲ ਗੁਆਂਢ ਪਿੰਡ ਦੇ ਵਿੱਚ ਬਿੱਲਾ ਮੰਡੇ ਵਾਲੀ ਆ ਤੇ ਉਹਨਾਂ ਦੇ ਹਰਸਿਮਰਤ ਜਿਹੜੀ ਕੌਰ ਸੀ, ਉਹਨੇ ਵੀ, ਉਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਸਾਡੇ ਪਿੰਡ ਦੇ ਵਿੱਚ ਅੱਜ ਜਿਹੜਾ ਪ੍ਰੋਗਰਾਮ ਕੀਤਾ। ਅਸੀਂ ਰਿਣੀ ਹਾਂ ਸਾਡੇ ਸਾਰੇ ਹੀ ਇਲਾਕੇ ਦੇ, ਸਾਡੇ ਜਿਹੜੇ ਸਾਡੇ ਕਮੈਂਟਰ ਨੇ, ਸਾਥੀ ਸਾਡਾ ਮੰਦਰ ਸਿੰਘ ਜੀ, ਇਹਨਾਂ ਦੇ ਨਾਲ ਸਾਥੀ ਸੁਲੇਰ ਜੀ ਤੇ ਸਾਥੀ ਜਿਹੜੇ ਜਿੰਨੇ ਵੀ ਅੱਜ ਕਬੱਡੀ ਦੇ ਵਿੱਚ ਸਾਡੇ ਸੋਢੀ ਵਾਲਾ ਸਾਥੀ, ਹੋਰ ਉਹਨਾਂ ਜਿੰਨੇ ਵੀ ਸਾਥੀ ਨਾਲ ਆਏ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜਾ ਕਬੱਡੀ ਦਾ ਪ੍ਰੋਗਰਾਮ ਕੀਤਾ। ਸਾਡੇ ਗੁਰਸੇਵਕ ਦਾ, ਅਸੀਂ ਸਾਡੇ ਪਿੰਡ ਦੇ ਗੁਰਸੇਵਕ ਦਾ ਬੜੇ ਮਾਣ ਦੇ ਨਾਲ ਅਸੀਂ ਸਿਰ ਉੱਚਾ ਕਰਕੇ ਕਹਿੰਦੇ ਕਿ ਸਾਡਾ ਮੁੰਡਾ ਉਹ ਇਸ ਕੰਮ ਦੇ ਵਿੱਚ ਹੀ ਹਿੱਸਾ ਲੈਂਦਾ। ਅੱਜ ਦੋ ਤਿੰਨ ਵਾਰੀ ਸਨਮਾਨਿਤ ਕੀਤਾ ਗਿਆ ਉਹਨੂੰ। ਸਾਡੇ ਵੱਲੋਂ, ਸਾਡੇ ਪਿੰਡ ਦੇ ਨਗਰ ਨੌਜਵਾਨਾਂ ਵੱਲੋਂ ਅਸੀਂ ਧੰਨਵਾਦ ਕਰ ਰਹੇ ਹਾਂ ਸਾਡੇ ਉਹਨਾਂ ਬੱਚਿਆਂ ਦਾ, ਜਿਹੜੇ ਉਸ ਬੱਚੇ ਨੂੰ ਇਹਨਾਂ ਨੇ ਸਨਮਾਨਿਤ ਕੀਤਾ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਲੀ ਜਿਹੜੀ ਗੱਲ, ਕਿਉਂਕਿ ਸੰਗਤਾਂ ਨੂੰ ਜੀ ਆਇਆਂ ਨੂੰ ਆਖਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਮਾਣ ਵਾਲੀ ਗੱਲ ਹੈ ਸਾਡੇ ਪਿੰਡ ਦੇ ਵਿੱਚ, ਜਿਵੇਂ ਜੇਈ ਸਾਹਿਬ ਨੇ ਦੱਸਿਆ ਵੀ 1947 ਤੋਂ ਲੈ ਕੇ ਅਸੀਂ ਪਿੰਡ ਦੇ ਵਿੱਚ ਮੇਲਾ ਕਰਵਾ ਰਹੇ ਹਾਂ। ਮੇਰੀ ਜ਼ਿੰਦਗੀ ਦੇ ਵਿੱਚ ਇਹ ਪਹਿਲਾ ਸਮਾਂ ਹੈ, ਸਾਡੇ ਪਿੰਡ ਵਾਲੇ, ਬੜੀ ਮਾਣ ਵਾਲੀ ਗੱਲ ਹੈ ਵੀ ਸਾਡੇ ਪਿੰਡ ਨੂੰ ਸਰਪੰਚ ਸਾਹਿਬ ਬਹੁਤ ਵਧੀਆ ਮਿਲੇ ਨੇ। ਜੋ ਸਰਪੰਚ ਸਾਹਿਬ ਮੰਨ ਕੇ ਚੱਲੋ 8-10 ਮਹੀਨਿਆਂ ਦੇ ਵਿੱਚ ਵਿੱਚ ਕੰਮਕਾਰ ਕਰ ਰਹੇ ਨੇ, ਬਹੁਤ ਵਧੀਆ, ਦਿਨ ਦੁੱਗਣੀ ਰਾਤ ਚੌਗੁਣੀ। ਅਸੀਂ ਮਾਣ ਕਰਦੇ ਹਾਂ ਵੀ ਸਾਡਾ ਸਰਪੰਚ ਪਿੰਡ ਨੂੰ ਬਹੁਤ ਲੀਹਾਂ ਤੇ ਲੈ ਕੇ ਜਾਏਗਾ। ਧੰਨਵਾਦ ਜੀ।